ਅੱਜ ਸਾਡੀ ਆਲ ਇੰਡੀਆ ਹਿਊਮਨ ਰਾਈਟਸ ਕੌਂਸਲ ਵੱਲੋਂ ਅੰਮ੍ਰਿਤਸਰ ਦੇ ਵਿੱਚ ਲੈਂਸਰ ਰੋਡ ਜਿਹੜੀ ਮੀਟਿੰਗ ਕੀਤੀ ਗਈ ਇੱਥੇ, ਇਸ ਮੀਟਿੰਗ ਦੇ ਵਿੱਚ ਮਨੁੱਖੀ ਅਧਿਕਾਰਾਂ ਸੰਬੰਧੀ ਜਾਣਕਾਰੀ ਦਿੱਤੀ ਹੈ। ਸਾਡੀ ਆਲ ਇੰਡੀਆ ਹਿਊਮਨ ਰਾਈਟਸ ਕੌਂਸਲ ਭ੍ਰਿਸ਼ਟਾਚਾਰ, ਬਾਲ ਮਜ਼ਦੂਰੀ, ਭਰੂਣ ਹੱਤਿਆ, ਰਿਸ਼ਵਤਖੋਰੀ ਤੇ ਦਾਜ ਦਹੇਜ ਅਤੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੀ ਹੈ ਤੇ ਭਰੂਣ ਹੱਤਿਆ ਦੇ ਨਸ਼ਿਆਂ ਦੇ ਖਿਲਾਫ ਸੰਘਰਸ਼ ਕਰ ਰਹੀ ਆ। ਸਾਡੇ ਕੌਮੀ ਪ੍ਰਧਾਨ ਇਸਤਰੀ ਵਿੰਗ ਦੇ ਔਰਤਾਂ ਨਾਲ ਜਿੱਥੇ ਵੀ ਕਿਤੇ ਧੱਕੇਸ਼ਾਹੀ ਹੁੰਦੀ ਆ, ਉਹਨਾਂ ਦਾ ਸਹਿਯੋਗ ਦੇ ਕੇ ਉਹਨਾਂ ਦੀ ਮਦਦ ਕਰਦੇ ਆ। ਸਾਡੇ ਇਸ ਮੀਟਿੰਗ ਦਾ ਅੱਜ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਆ, ਜਿਸ ਦੇ ਵਿੱਚ ਸਾਡੇ ਸਤਿਕਾਰਯੋਗ ਰਜਨੀਸ਼ ਸ਼ਰਮਾ ਜੀ ਨੂੰ National Vice Chairman Anti Crime Wing ਦਾ ਨਿਯੁਕਤ ਕੀਤਾ ਗਿਆ ਅਤੇ ਮਨਜੀਤ ਸਿੰਘ ਨੂੰ Vice President Punjab Anti Crime Wing ਨਿਯੁਕਤ ਕੀਤਾ ਗਿਆ। ਸੰਤੋਸ਼ ਸ਼ਰਮਾ ਜੀ ਨੂੰ Vice Chairman Anti Crime Wing Amritsar ਨਿਯੁਕਤ ਕੀਤਾ ਗਿਆ ਅਤੇ ਇਸ ਮੀਟਿੰਗ ਦੇ ਵਿੱਚ ਪ੍ਰਮੋਦ ਭਾਰਦਵਾਜ ਨੂੰ National General Secretary Anti Crime Wing ਨਿਯੁਕਤ ਕੀਤਾ ਗਿਆ ਤੇ ਪ੍ਰਿਆ ਸ਼ਰਨ, Vice President Anti Crime Wing Punjab, ਜਿਨ੍ਹਾਂ ਨੇ ਇਸ ਮੀਟਿੰਗ ਦਾ ਆਯੋਜਨ ਕੀਤਾ। ਮੈਂ ਮੀਡੀਆ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦਾ ਅਤੇ ਸਾਡੀ ਆਲ ਇੰਡੀਆ ਹਿਊਮਨ ਰਾਈਟਸ ਕੌਂਸਲ ਵੱਲੋਂ ਕਿੱਥੇ ਵੀ ਕਿਸੇ ਨਾਲ ਕੋਈ ਧੱਕੇਸ਼ਾਹੀ ਹੁੰਦੀ ਆ, ਉੱਥੇ ਸਾਡੀ ਟੀਮ ਆ ਜਿਹੜੀ ਉਹ ਕੰਮ ਕਰਦੀ ਆ। ਜਿਵੇਂ ਕਿ ਸਾਡੇ ਆਲ ਇੰਡੀਆ ਹਿਊਮਨ ਰਾਈਟਸ ਵੱਲੋਂ ਅਲੱਗ-ਅਲੱਗ ਵਿੰਗ ਬਣਾਏ ਗਏ ਆ, ਜਿਵੇਂ ਕਿ RTI wing, anti crime wing, ਕਿਸਾਨ ਵਿੰਗ ਅਤੇ ਸਾਡੀ ਸੰਸਥਾ ਦਾ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਕੋਈ ਸੰਬੰਧ ਨਹੀਂ, ਨਾ ਹੀ ਕਿ ਸਾਡੀ ਸੰਸਥਾ ਕਿਸੇ ਰਾਜਨੀਤਿਕ ਪਾਰਟੀ ਨੂੰ ਕੋਈ ਸਪੋਰਟ ਕਰਦੀ ਆ। ਕਿ ਸਾਡੀ ਸੰਸਥਾ ਜਿਹੜੀ ਨਿਰਪੱਖ ਸੰਸਥਾ ਆ।
ਇਹ ਸੰਸਥਾ ਜਿਹੜੀ ਹੈ ਨਾ ਜੀ, ਬਹੁਤ ਦੇਰ ਤੋਂ ਕੰਮ ਕਰ ਰਹੀ ਹੈ ਲੋਕਾਂ ਦੇ ਭਲੇ ਵਾਸਤੇ ਔਰ ਮੈਂ ਇਸ ਸੰਸਥਾ ਦੇ ਨਾਲ ਜੁੜ ਗਿਆ ਜੀ। ਅੱਗੇ ਮੈਂ ਇੰਡੀਵਿਜੂਅਲੀ ਤੌਰ ਤੇ ਆਪਣੀ ਸਮਰੱਥਾ ਦੇ ਹਿਸਾਬ ਨਾਲ ਲੋਕਾਂ ਦੀ ਸੇਵਾ ਕਰਦਾ ਸੀ, ਪਰ ਹੁਣ ਮੈਂ ਇਸ ਸੰਸਥਾ ਦੇ ਨਾਲ ਜੁੜ ਗਿਆ। ਹੁਣ ਇੱਕ ਤੇ ਦੋ 11 ਹੋ ਗਏ ਜੀ। ਮੈਨੂੰ ਇਹਨਾਂ ਦੀ ਸੰਸਥਾ ਦਾ ਵੀ ਸਪੋਰਟ ਮਿਲੇਗੀ, ਬਲ ਮਿਲੇਗਾ। ਮੈਂ ਜਿਹੜੀ ਆਪਣੀ ਸੇਵਾ ਵਾਲੀ ਜਾਂ ਨਜਾਇਜ਼ ਲੋਕਾਂ ਨਾਲ ਜਿਹੜੇ ਹੁੰਦੇ ਨੇ ਜਾਂ ਧੱਕਾ ਹੁੰਦਾ ਕਿਸੇ ਨਾਲ, ਉਹਨੂੰ ਫੇਸ ਕਰਨ ਵਾਸਤੇ ਮੈਨੂੰ ਇਹਨਾਂ ਸਾਰੇ ਭਰਾਵਾਂ ਦਾ ਸਾਥ ਮਿਲ ਗਿਆ। ਹੁਣ ਮੈਂ ਆਪਣਾ ਕੰਮ ਜਿਹੜਾ ਕਿ ਦੁੱਗਣਾ ਤਿਗਣੀ ਸ਼ਕਤੀ ਨਾਲ ਕਰ ਸਕਦਾ।